ਪਹੁੰਚੇ ਹੋ ਅ, ਔਰ ਨੌਜਵਾਨ ਜਿਹੜਾ ਇੱਥੇ ਉਮੀਦਵਾਰ ਨੇ ਉਹਨਾਂ ਦੇ ਹੱਕ 'ਚ ਕੀ ਕੀ ਕਹਿਣਾ ਚਾਹੋਗੇ?
ਦੇਖੋ, ਬੀਜੇਪੀ ਇਸ ਵਾਰੀ ਪਹਿਲੀ ਵਾਰੀ ਜਿਹੜੀ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਲੜ ਰਹੀ ਹੈ ਔਰ ਬੜਾ ਉਤਸ਼ਾਹ ਹੈ। ਸਾਡੇ ਲਗਭਗ ਪੰਜਾਬ ਦੇ ਅ, ਸੱਤਰ ਪਰਸੈਂਟ ਦੇ ਕਰੀਬ ਕਰੀਬ ਬੀਜੇਪੀ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀਆਂ ਲੜ ਰਹੀ ਹੈਗੀ ਹੈ। ਅੱਜ ਮੈਂ ਇੱਥੇ ਹਾਂਬੜਾ ਬਲਾਕ ਸੰਮਤੀ ਦੇ ਅ, ਵਿੱਚ ਆਪਣੇ ਕੈਂਡੀਡੇਟ ਮਨਦੀਪ ਕੁਮਾਰ ਮਲਹਨ, ਉਹਨਾਂ ਦੇ ਚੋਣ ਪ੍ਰਚਾਰ ਵਿੱਚ ਆਇਆ ਔਰ ਇੱਥੇ ਡੋਰ ਟੂ ਡੋਰ ਵੀ ਕੀਤਾ ਹੈ। ਇਸ ਤੋਂ ਪਹਿਲਾਂ ਇੱਕ ਨੁੱਕੜ ਮੀਟਿੰਗ ਸੀ ਜਿਹਦੇ ਵਿੱਚ ਦੋ ਢਾਈ ਸੌ ਦੇ ਕਰੀਬ ਅ, ਇਲਾਕੇ ਦੇ ਲੋਕ ਹਾਜ਼ਰ ਸਨ। ਸੋ ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਵੀ ਬੀਜੇਪੀ ਦੇ ਲੜਨ ਨਾਲ ਉਤਸ਼ਾਹ ਹੈਗਾ ਔਰ ਕੈਂਡੀਡੇਟ ਬੜਾ ਉਤਸ਼ਾਹਿਤ ਹੋ ਕੇ ਇਹ ਚੋਣ ਲੜ ਰਿਹਾ ਔਰ ਪਹਿਲੀ ਵਾਰੀ ਅ, ਅਸੀਂ ਬਹੁਤ ਅੱਛਾ ਰਿਜ਼ਲਟ ਜਿਹੜਾ ਹੈਗਾ ਉਹ ਅ, ਕੱਢਾਂਗੇ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਨੇ, ਪੰਜਾਬ ਦੇ ਲੋਕ ਹੁਣ ਅ, ਇਸ ਮੌਜੂਦਾ ਸਰਕਾਰ ਨੂੰ ਜਿਹੜਾ ਨਕਾਰ ਚੁੱਕੇ ਨੇ ਔਰ ਪੰਜਾਬ ਦੇ ਲੋਕ ਹੁਣ ਚਾਹੁੰਦੇ ਨੇ ਕਿ ਕੋਈ ਅ, ਭਾਜਪਾ ਨੂੰ ਜਿਹੜਾ ਹੈ ਮੌਕਾ ਦਿੱਤਾ ਜਾਵੇ।
ਪਿੰਡਾਂ 'ਚ ਸਰ ਕਿੱਦਾਂ ਦਾ ਹੁੰਗਾਰਾ ਮਿਲਦਾ ਬੀਜੇਪੀ?
ਸਾਰੇ ਪਾਸੇ ਬਹੁਤ ਵਧੀਆ ਹੈ ਜੀ। ਪਿੰਡਾਂ 'ਚ ਵੀ ਸਾਡਾ ਵੋਟ ਪਰਸੈਂਟੇਜ ਅੱਗੇ ਨਾਲੋਂ ਬਹੁਤ ਵਧਣ ਵਾਲਾ ਹੈਗਾ। ਸਾਰੇ ਪਾਸੇ ਅ, ਅੱਛਾ ਹੰਗੂਰਾ ਹੈਗਾ। ਅ, ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਮੋਦੀ ਜੀ ਦਾ ਆਸ਼ੀਰਵਾਦ ਸੁਣਨਾ ਜਰਾ, ਮੋਦੀ ਜੀ ਦਾ ਆਸ਼ੀਰਵਾਦ ਜਿਹੜਾ ਹੈਗਾ ਉਹ ਮਿਲੇ ਪੰਜਾਬ ਨੂੰ ਔਰ ਪੰਜਾਬ ਵਿਕਾਸ ਦੀ ਰਾਹਾਂ ਤੇ ਇੱਕ ਵਾਰੀ ਤੇਜ਼ ਹੋ ਜਾਏ।
ਤੇ ਸਰ, ਪਿੰਡਾਂ 'ਚ ਮੋਦੀ ਸਰਕਾਰ ਦੀਆਂ ਜਿਹੜੀ ਨੀਤੀਆਂ ਪਹੁੰਚ ਰਹੀਆਂ ਕਿ ਅਜੇ ਵੀ ਪੰਜਾਬ ਸਰਕਾਰ ਕਿਤੇ ਡਿੱਕਾ
ਦੇਖੋ, ਮੋਦੀ ਜੀ ਤਾਂ ਆਪਣਾ ਕੰਮ ਪੂਰੇ ਦੇਸ਼ 'ਚ ਕਰ ਰਹੇ ਨੇ, ਪੰਜਾਬ 'ਚ ਵੀ ਕਰ ਰਹੇ ਨੇ। ਹੁਣੇ ਜੇ ਪਿੱਛੇ ਜੇ ਪਿੰਡਾਂ ਦੇ ਅੰਦਰ ਗ੍ਰਾਂਟਾਂ ਵੰਡੀਆਂ ਗਈਆਂ, ਉਹ ਕੇਂਦਰ ਸਰਕਾਰ ਵੱਲੋਂ ਆਈਆਂ ਸੀਗੀਆਂ।
ਚੋਣ ਪ੍ਰਚਾਰ, ਕੀ ਕਹਿਣਾ ਚਾਹੋਗੇ?
ਮਲਹਨ ਜੀ ਦਾ ਚੋਣ ਪ੍ਰਚਾਰ ਬਹੁਤ ਸ਼ਿਖਰਾਂ ਤੇ ਪਹੁੰਚਿਆ ਹੋਇਆ ਇਸ ਟਾਈਮ, ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਡੋਰ ਟੂ ਡੋਰ ਵੀ ਕੀਤਾ, ਜਲਸਾ ਵੀ ਕੀਤਾ, ਅਸੀਂ ਦੇਖ ਰਹੇ ਹਾਂ ਕਿ ਹਲਕੇ ਦੇ ਲੋਕ ਬਹੁਤ ਪਸੰਦ ਕਰਦੇ ਇਹਨਾਂ ਦੇ। ਇਹਨਾਂ ਦੀ ਬਹੁਤ ਵਾਕਫੀਅਤ ਵੀ ਬਹੁਤ ਹੈ। ਤਕਰੀਬਨ ਪੈਂਤੀ ਚਾਲੀ ਸਾਲ ਤੋਂ ਇੱਥੇ ਵਰਕ ਜੋਬ ਕਰ ਰਹੇ, ਆਪਣਾ ਕਾਰੋਬਾਰ ਕਰ ਰਹੇ ਹੈ। ਇਹਨਾਂ ਦੀ ਹਰ ਇਲਾਕੇ ਦੇ ਵਿੱਚ ਬਹੁਤ ਜਾਣ ਪਛਾਣ ਹੈ, ਹਰ ਘਰ ਘਰ ਦੇ ਵਿੱਚ ਇਹਨਾਂ ਨੂੰ ਜਾਣਦੇ ਆ ਲੋਕ ਔਰ ਇਹਨਾਂ ਤੇ ਵਿਸ਼ਵਾਸ ਵੀ ਕਰਦੇ ਆ। ਇਸ ਕਰਕੇ ਮੈਨੂੰ ਉਮੀਦ ਹੈ ਕਿ ਚੌਦਾਂ ਤਰੀਕ ਨੂੰ ਉਹਨਾਂ ਨੂੰ ਵੋਟਾਂ ਪਾ ਕੇ ਲੋਕੀ ਕਾਮਯਾਬ ਕਰਨਗੇ।
ਨੌਜਵਾਨ ਆਗੂ ਨੇ ਜੀ, ਕੀ ਆਸਾਂ ਉਮੀਦਾਂ ਰੱਖਦੇ ਹੋ?
ਇਹਨਾਂ ਤੋਂ ਉਮੀਦਾਂ ਰੱਖਦੇ ਹਾਂ ਜੀ, ਦੇਖੋ, ਇਹਨਾਂ ਨੇ ਹੀ ਅੱਗੇ ਆ ਕੇ ਸੰਭਾਲਣਾ, ਜੋ ਵੀ ਸੰਭਾਲਣਾ। ਇਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਨੇ, ਇਲਾਕਾ ਨਿਵਾਸੀਆਂ ਨੂੰ ਵੀ ਉਮੀਦਾਂ ਨੇ ਤੇ ਪਾਰਟੀ ਤੋਂ ਵੀ ਇਹਨਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ ਕਿ ਅੱਗੇ ਆ ਕੇ ਕੰਮ ਕਰਨਗੇ ਤੇ ਪਾਰਟੀ ਦਾ ਨਾਮ ਵੀ ਰੋਸ਼ਨ ਕਰਨਗੇ ਤੇ ਬਲਾਕ ਸੰਮਤੀ ਦਾ ਮੈਂਬਰ ਵੀ ਬਣਨਗੇ।
ਸਰ, ਵੋਟਰਾਂ ਨੂੰ ਕੀ ਅਪੀਲ ਹੋਊਗੀ?
ਵੋਟਰਾਂ ਨੂੰ ਅਪੀਲ ਕਰਦੇ ਵੀ ਸ- ਅ, ਪ- ਚੋਣ ਨਿਸ਼ਾਨ ਅ, ਕਮਲ ਦਾ ਫੁੱਲ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਓ ਤਾਂ ਕਿ ਸੈਂਟਰ ਦੀਆਂ ਸਿੱਧੀਆਂ ਸਕੀਮਾਂ ਇੱਥੇ ਅਸੀਂ ਲਾਗੂ ਕਰਾ ਸਕੀਏ। ਬਾਕੀ ਬੇਨਤੀ ਹੈ ਸਾਰੇ ਵੋਟਰਾਂ ਨੂੰ ਬਈ ਸਾਨੂੰ ਵੋਟਾਂ ਪਾ ਕੇ ਚੌਦਾਂ ਤਰੀਕ ਨੂੰ ਜਿਤਾਓ।
ਕਿੱਦਾਂ ਦੇ ਕੰਮ ਸਰ ਜਿਹੜੇ ਹੋਏ ਨਹੀਂ ਅਜੇ ਤੱਕ ਇੱਥੇ?
ਇੱਥੇ ਸਰਕਾਰਾਂ ਦੀ ਨਾਕਾਮੀਆਂ ਜੀ, ਪੰਜਾਬ ਸਰਕਾਰ ਦੀਆਂ ਨਾਕਾਮੀਆਂ, ਕੋਈ ਕੰਮ ਨਹੀਂ ਹੋ ਰਹੇ ਤੇ ਅਸੀਂ ਕੁਛ ਮੂਹਰੇ ਹੋ ਕੇ ਲੱਗੇ ਆ। ਹੁਣ ਜਿਵੇਂ ਕੈਂਪ ਲਾਉਂਦੇ ਸੀ, ਕੈਂਪ ਲਾ ਬੰਦ ਕਰਾਤੇ ਸਰਕਾਰ ਨੇ।
ਤੇ ਕਿੱਦਾਂ ਦਾ ਪਿਆਰ ਮਿਲ ਰਿਹਾ ਤੁਹਾਨੂੰ?
ਸਾਨੂੰ ਬਹੁਤ ਵ- ਵਧੀਆ ਪਿਆਰ ਮਿਲ ਰਿਹਾ ਜੀ ਪਾਰਟੀ ਨੂੰ, ਬਾਕੀ ਪਾਰਟੀ ਦਾ ਪੂਰਾ ਸਹਿਯੋਗ ਮਿਲ ਰਿਹਾ।
ਅੱਜ ਸੀਨੀਅਰ ਲੀਡਰਸ਼ਿਪ ਆਈ ਸਰ, ਕਿਹੜੇ ਕਿਹੜੇ ਏਰੀਆ 'ਚ ਤੁਸੀਂ ਡੋਰ ਟੂ ਡੋਰ ਕੀਤਾ?
ਆਪਣੇ ਹੰਬੜਾਂ ਦੇ ਵਿੱਚ ਕੀਤਾ ਜੀ, ਬਾਜ਼ਾਰ ਦੇ ਵਿੱਚ, ਬਾਕੀ ਘਰੇ ਅ, ਜਲਸਾ ਵੀ ਸੀਗਾ। ਹਾਂਜੀ।
ਔਰ ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਅਪੀਲ ਕਰਦਾ ਜੀ, ਭਾਰਤੀ ਜਨਤਾ ਪਾਰਟੀ ਨੂੰ ਜਿਤਾਓ ਚੌਦਾਂ ਤਰੀਕ ਨੂੰ, ਤਾਂ ਕਿ ਪੰਜਾਬ ਦਾ ਵਿਕਾਸ ਹੋ ਸਕੇ।